ਲਓ ਜੀ ਦੋਸਤੋ, ਕੰਨ ਖੋਲ ਕੇ ਸੁਣ ਲਓ, ਜਿਨ੍ਹਾਂ ਨੂੰ ਨਹੀਂ ਪਤਾ ਵੀ ਕੂੰਡੇ ਘੋਟੇ ਦੇ ਵਿੱਚ ਚਟਨੀ ਕਰਨ ਦੇ ਕੀ ਕੀ ਫਾਇਦੇ ਨੇ, ਤੇ ਅੱਜ ਅਸੀਂ ਦੱਸਣ ਲੱਗੇ ਆਂ। ਤੁਸੀਂ ਕੂੰਡੇ ਘੋਟੇ ਦਾ ਖੜਕਾ ਵੀ ਨਹੀਂ ਸੁਣਿਆ ਹੋਣਾ। ਅੱਗੇ ਆਂਢੀਆਂ ਗੁਆਂਢੀਆਂ ਦੇ ਆਪਾਂ ਤੜਕੇ ਲੱਗਦੇ ਦੇਂਦੇ ਹੁੰਦੇ ਸੀ ਤਾਂ ਠੱਕ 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 ਕੁੰਡੇ ਘੋਟੇ ਦੀ ਆਵਾਜ਼ ਸੁਣਦੀ ਹੁੰਦੀ ਸੀ। ਸੋ ਦੋਸਤੋ, ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦੇਵਾਂ ਮੈਂ ਕਿ ਜਿਹੜਾ ਘੋਟਾ ਹੁੰਦਾ ਸੀ ਉਹ ਹਮੇਸ਼ਾ ਹੀ ਨਿੰਮ ਦਾ। ਤੁਸੀਂ ਅਮਰ ਨੂਰੀ ਦਾ ਗਾਣਾ ਸੁਣਿਆ ਹੋਣਾ ਹੈ ਕਿ ਨਿੰਮ ਦਾ ਘੋਟਣਾ ਲਿਆਈ ਵੇ, ਮੈਂ ਸੱਸ ਕੁੱਟਣੀ ਜਾਂ ਕੁਝ ਵੀ ਕਰਨਾ, ਉਹ ਨਿੰਮ ਦਾ ਘੋਟਣਾ ਹੀ ਵਰਤਿਆ ਜਾਂਦਾ ਹੁੰਦਾ ਸੀ। ਤੇ ਥੱਲੇ ਜਿਹੜਾ ਆਪਾਂ ਕੁੰਡਾ ਕਹਿ ਦਿੰਦੇ ਹਾਂ, ਕੁੰਡਾ ਹੁੰਦਾ ਸੀ ਮਿੱਟੀ ਦਾ। ਮਿੱਟੀ ਦੇ ਤੱਤ ਅਤੇ ਨਿੰਮ ਦੇ ਘੋਟਣੇ ਦੇ, ਯਾਨੀ ਕਿ ਨਿੰਮ ਦੀ ਲੱਕੜ ਦੇ ਤੱਤ ਤੇ ਮਿੱਟੀ ਦੇ ਤੱਤ ਸਰੀਰ ਦੇ ਅੰਦਰ ਜਾਂਦੇ ਹੁੰਦੇ ਸੀਗੇ। ਵਿੱਚ ਉਹਦੇ ਗਰਮੀ ਸਰਦੀ ਦੇ ਹਿਸਾਬ ਨਾਲ ਲਸਣ, ਗੰਢਾ, ਪਿਆਜ਼ ਅਲੱਗ-ਅਲੱਗ ਤਰੀਕੇ ਦਾ ਪਾ ਕੇ ਫਿਰ ਆਪਾਂ ਚਟਨੀ ਤਿਆਰ ਕਰਦੇ ਹੁੰਦੇ ਸੀ। ਤਾਂ ਹੀ ਸਾਡੇ ਪੁਰਾਣੇ ਬਜ਼ੁਰਗ ਸੀਗੇ ਜਿਹੜੇ ਉਹ ਬੜੇ ਹੀ ਹੈਲਦੀ ਹੁੰਦੇ ਸੀ, ਬੜੇ ਸਵਸਥ ਹੁੰਦੇ ਸੀਗੇ। ਤੇ ਆ ਜਾਓ ਫਿਰ ਆਪਾਂ ਕੂੰਡੇ ਘੋਟੇ ਦਾ ਖੜਕਾ ਸੁਣਦੇ ਹਾਂ। ਜਿਨ੍ਹਾਂ ਨੇ ਨਹੀਂ ਸੁਣਿਆ ਉਹ ਠੱਕ ਠੱਕ ਸੁਣੋ ਤੇ ਉਹ ਵੇਲੇ ਤੇ ਜਾਓ ਜਦੋਂ ਆਪਾਂ ਛੋਟੇ ਛੋਟੇ ਹੁੰਦੇ ਸੀਗੇ ਤੇ ਆਪਾਂ ਆਵਾਜ਼ ਸੁਣਦੇ ਹੁੰਦੇ ਸੀਗੇ। ਉਧਰੋਂ ਗੁਰੂ ਘਰ ਦੇ ਵਿੱਚ ਬਾਬਾ ਬੋਲਦਾ ਹੁੰਦਾ ਸੀ, ਮੰਦਰਾਂ ਦੇ ਵਿੱਚ ਭੇਟਾਂ ਚੱਲਦੀਆਂ ਹੁੰਦੀਆਂ ਸੀਗੀਆਂ ਤੇ ਉਧਰੋਂ ਘਰਾਂ ਦੇ ਵਿੱਚ ਕੂਕਰਾਂ ਦੀਆਂ ਸੀਟੀਆਂ ਨਹੀਂ ਵੱਜਦੀਆਂ ਸੀਗੀਆਂ, ਤਾਂ ਹੀ ਬੰਦਿਆਂ ਦੀਆਂ ਕਦੇ ਸੀਟੀਆਂ ਨਹੀਂ ਵੱਜਦੀਆਂ ਸੀਗੀਆਂ। ਉਦੋਂ ਘਰਾਂ ਦੇ ਵਿੱਚ ਬੰਦੇ ਖੜਕਦੇ ਹੁੰਦੇ ਸੀ, ਖੰਗੂਰੇ ਵੱਜਦੇ ਹੁੰਦੇ ਸੀਗੇ। ਜਿਵੇਂ ਬੰਦੇ ਖੜਕਦੇ ਸੀ ਉਵੇਂ ਕੁੰਡੇ ਖੜਕਦੇ ਸੀਗੇ, ਪਿੱਤਲ ਦੇ ਭਾਂਡੇ ਖੜਕਦੇ ਸੀਗੇ। ਆਓ ਤੁਹਾਨੂੰ ਸਿਖਾਉਣੇ ਆ, ਤੁਹਾਨੂੰ ਸੁਣਾਉਣੇ ਆ, ਚਟਨੀ ਬਣਾਉਣੀ ਸਿਖਾਉਣੇ ਆ ਤੇ ਨਾਲੇ ਤੁਹਾਨੂੰ ਕੂੰਡੇ ਦੀ ਆਵਾਜ਼ ਸੁਣਾਉਣੇ ਆ। ਆ ਜਾਓ। ਲਓ ਜੀ ਦੋਸਤੋ, ਕੋਚ ਸਾਹਿਬ ਹੁਣ ਆਪ ਪਸੀਨੋ ਪਸੀਨ ਹੋਏ ਨੇ, ਰਗੜਿੰਗ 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 ਚਟਨੀ ਬੈਸਟ ਬਣਾਇੰਗ। ਸੋ ਦੋਸਤੋ, ਕੂੰਡਾ ਰੱਖਣ ਦਾ ਪਹਿਲਾਂ ਇੱਕ ਤਰੀਕਾ ਹੁੰਦਾ ਸੀ, ਬਹੁਤ ਘੱਟ ਲੋਕਾਂ ਨੂੰ ਮਾਲੂਮ ਹੈ। ਦੋਨੇ ਪੈਰਾਂ ਦੇ ਵਿਚਾਲੇ ਕੂੰਡਾ ਜਕੜਿਆ ਜਾਂਦਾ ਸੀਗਾ। ਤਾਂ ਹੀ ਅੱਜ ਕੱਲ੍ਹ ਆਖਿਆ ਜਾਂਦਾ ਹੈ ਕਿ ਬੁੜੀਆਂ ਦੇ ਵਿੱਚ ਰੋਗ ਜ਼ਿਆਦਾ ਹੋ ਗਏ, ਬੁੜੀਆਂ ਯੋਗ ਨਹੀਂ ਕਰਦੀਆਂ। ਕਈ ਪੁੱਛਦੇ ਆ ਕਿ ਪਹਿਲਾਂ ਵਾਲੇ ਟਾਈਮ ਯੋਗ ਕੌਣ ਕਰਦਾ ਹੁੰਦਾ ਸੀਗਾ। ਇਹ ਇੱਕ ਯੋਗ ਦਾ ਤਰੀਕਾ ਹੁੰਦਾ ਸੀ ਜਿੱਥੇ ਪੈਰਾਂ ਤੋਂ ਲੈ ਕੇ ਸਿਰ ਤੱਕ ਐਕਸਰਸਾਈਜ਼ ਵੀ ਹੁੰਦੀ ਸੀ। ਲਓ ਦੋਸਤੋ, ਆਪਾਂ ਪਿਆਜ਼ ਕੱਟ ਰਹੇ ਹਾਂ। ਪਿਆਜ਼ ਕੱਟਦੇ ਕੱਟਦੇ ਗੂਠੇ ਦੇ ਉੱਤੇ ਕਰਦ ਮਰਾ ਲਈ। ਚਲੋ ਕੋਈ ਗੱਲ ਨਹੀਂ, ਕਈ ਵਾਰੀ ਫੁੱਕਰ ਪੁਣੇ ਦੇ ਵਿੱਚ ਬੰਦਾ ਜਦੋਂ ਫੂਕ ਜ਼ਿਆਦਾ ਛਕ ਜੇ ਤਾਂ ਵੱਜ ਜਾਂਦੀ ਹੈ, ਕੋਈ ਵੱਡੀ ਗੱਲ ਹੈ ਨਹੀਂ। ਚਲੋ ਤੁਸੀਂ ਵੀਡੀਓ ਸ਼ੇਅਰ ਕਰ ਦਿਓ, ਕਿਤੇ ਨਾ ਕਿਤੇ ਦਿਲ ਨੂੰ ਤਸੱਲੀ ਜੀ ਹੋ ਜੂਗੀ। ਸੋ ਦੋਸਤੋ ਆ ਜਾਓ, ਆਪਾਂ ਬਰੀਕ ਬਰੀਕ ਕਰਕੇ ਗੰਢਾ ਕੱਟ ਕੇ ਪਾਇਆ ਕੁੰਡੇ ਦੇ ਵਿੱਚ। ਸੋ ਆਪਾਂ ਉਸ ਤੋਂ ਬਾਅਦ ਘੋਟਾ ਚੱਕਾਂਗੇ, ਘੋਟੇ ਤੋਂ ਬਾਅਦ ਰਗੜਮ ਪੱਟੀ ਬੰਨਾਂਗੇ ਤੇ ਅਖੀਰ ਦੇ ਵਿੱਚ ਤੁਹਾਨੂੰ ਘੋਟੇ ਕੁੰਡੇ ਦੀ ਆਵਾਜ਼ ਸੁਣਾਵਾਂਗੇ, ਜਿਨ੍ਹਾਂ ਨੂੰ ਸੁਣਿਆ ਹੋਇਆ ਆਪਾਂ ਨੂੰ ਸਦੀਆਂ ਬੀਤ ਗਈਆਂ। ਸੋ ਆਓ ਜ਼ਿਆਦਾ ਟਾਈਮ ਨਾ ਲਾਉਂਦੇ ਹੋਏ ਆਪਾਂ ਆਵਾਜ਼ ਸੁਣੀਏ, ਬੜੀ ਘੈਂਟ ਆਵਾਜ਼ ਹੈ। ਲਓ ਦੋਸਤੋ, ਚਟਨੀ ਬਣ ਕੇ ਤਿਆਰ ਹੈ ਤੇ ਮੈਂ ਹੁਣ ਖਾਣ ਲੱਗਿਆ। ਜਿਹਨੇ ਖਾਣੀ ਆ ਆਜੋ, ਬਾਕੀ ਵੀਡੀਓ ਸ਼ੇਅਰ ਕਰ ਦਿਓ। Thank you, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ।